ਹਾਂ, ਮੇਰਾ ਘਰ ਹੈ, ਮੇਰਾ ਘਰ ਹੈ, ਮੇਰਾ ਗੇਟ ਖੋਲੋ, ਮੇਰਾ ਘਰ ਹੈ, ਮੇਰਾ ਘਰ ਹੈ, ਗੇਟ ਖੋਲੋ ਮੇਰਾ, ਮੇਰਾ ਗੇਟ ਖੋਲੋ, ਗੇਟ ਖੋਲੋ। ਵਜੇ ਵੀ ਆਏ ਸੀ, ਸਾਢੇ ਗਿਆਰਾਂ ਵਜੇ ਆ ਕੇ ਲੋਕ ਖੋਲ ਰਹੇ ਸੀ। ਮੇਰੇ ਕੋਲ ਫੁਟੇਜ ਹੈ। ਇਹ ਮੈਨੂੰ ਮਾਰ ਦੇਣਗੇ, ਇਹ ਮੈਨੂੰ ਮਾਰ ਦੇਣਗੇ, ਮੇਰੀ ਮਾਂ ਨੂੰ ਵੀ ਮਾਰ ਦੇਣਗੇ। ਖੁੱਲੀਆਂ ਧਮਕੀਆਂ ਦੇ ਰਹੇ ਹੈ, ਖੁੱਲੀਆਂ ਧਮਕੀਆਂ। ਮੇਰੇ ਕੋਲ ਸਾਰੀ ਫੁਟੇਜ ਹੈਗੀ ਹੈ, ਸਭ ਕੁਝ ਹੈਗਾ, ਇਹ ਮੈਨੂੰ ਮਾਰ ਦੇਣਗੇ। ਦੋ ਗੱਡੀਆਂ ਲੈ ਕੇ ਭੱਜ ਗਏ, ਤਿੰਨ ਲੱਖ ਰੁਪਈਆ, ਪੰਜ ਕਿਲੋ ਸੋਨਾ ਲੈ ਕੇ ਭੱਜ ਗਏ ਆ ਘਰੋਂ, ਮੇਰੇ ਪੈਸਾ ਲੈ ਕੇ ਭੱਜ ਗਏ।
ਮੈਂ ਹਰਪ੍ਰੀਤ ਸਿੰਘ ਸਨ of Joginder Singh, ਵਾਸੀ ਉਨੱਤੀ ਸੀ ਜੀ ਐਸ ਸਟੇਟ, ਜੋ ਕਿ ਮੇਰੀ ਘਰ ਵਾਲੀ ਅਮਰਪ੍ਰੀਤ ਕੌਰ, ਉਹਦੇ ਨਾਲ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆ, ਪ੍ਰੋਪਰਟੀ ਦਾ ਰੌਲਾ ਚੱਲਦਾ ਪਿਆ। ਆਪਣੀ ਮਿਹਨਤ ਦੀ ਕਮਾਈ ਨਾਲ ਪ੍ਰੋਪਰਟੀਆਂ ਉਹਦੇ ਨਾਮ ਬਣਾਈਆਂ ਅਤੇ ਇਹ ਹੁਣ ਖਾਣਾ ਚਾਹੁੰਦੀ ਹੈ। ਆਪਣੀ ਮਾਂ ਮਨਮੋਹਨ ਕੌਰ, ਜੋ ਕਿ ਇੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ। ਅਸੀਂ ਡੇਢ ਮਹੀਨੇ ਤੋਂ ਪਿਓ ਪੁੱਤ ਅਸੀਂ ਬਾਹਰ ਹਾਂ ਜੀ। ਇਹ ਸ਼ਰੇਆਮ ਹੀ ਮਤਲਬ ਕਿ ਧੱਕਾ ਹੋ ਰਿਹਾ ਸਾਡੇ ਨਾਲ। ਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ, ਜੇ ਆਪਣੀ ਘਰ ਵਾਲੀ ਦੇ ਨਾਮ 'ਤੇ ਕਰਾਤੀ ਤਾਂ ਕੀ ਉਹ 'ਚ ਗੁਨਾਹ ਕਰ ਲਿਆ ਮੈਂ? ਮੇਰਾ ਬੇਟਾ ਵੀ ਹੈ ਮੇਰੇ ਨਾਲ। ਇਹ ਹੁਣ ਅਸੀਂ ਘਰ ਦੇ ਅੰਦਰ ਹੈ। ਇਹ ਗੇਟ ਦੇਖ ਲਓ ਅਸੀਂ ਕਿੱਦਾਂ ਲਾਇਆ, ਗੇਟ ਤੋੜਨ ਨੂੰ ਕੋਸ਼ਿਸ਼ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਸ਼ਰੇਆਮ ਵੀ ਇਹ ਅਸੀਂ ਵੀ ਮਤਲਬ ਕਿ ਅੰਦਰ ਗੇਟ ਤੋੜ ਕੇ ਵੀ ਤੁਹਾਨੂੰ ਜਾਨੋਂ ਮਾਰ ਦੇਵਾਂਗੇ। ਆਹ ਸੱਸ ਮੇਰੀ ਅੰਦਰ ਹੀ ਹੈ, ਇਹਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ। ਇਸ ਪੂਰੀ ਗੇਮ ਦੇ ਵਿੱਚ, ਪ੍ਰੋਪਰਟੀ ਦੇ ਲਾਲਚ ਵਿੱਚ ਮੇਰਾ ਕੁੜਮ ਹੈਪੀ ਛਾਬੜਾ ਪੂਰੇ ਤੌਰ 'ਤੇ ਇਨਵੋਲਵ ਆ, ਜਿਹਨੇ ਸ਼ਰੇਆਮ ਮੈਨੂੰ ਉਹਨੇ ਸਿੱਧੀਆਂ ਧਮਕੀਆਂ ਦਿੱਤੀਆਂ ਨੇ। ਇਹਦੀ ਇੱਕ ਫਰੈਂਡ ਆ ਸਪਨਾ, ਤੇ ਇੱਕ ਪਿੱਛੇ ਇੱਕ ਪਾਰਲਰ ਵਾਲੀ ਜਿਹੜੀ ਲੇਡੀ ਹੈਗੀ ਆ, ਕੀ ਨਾਮ ਉਹਦਾ?
Hydra hydra parlour.
Hydra parlour ਤੋਂ ਪ੍ਰੀਤ ਨਾਮ, ਅਤੇ ਹੋਰ ਜਿਹੜੇ ਦੋ ਚਾਰ ਹੈਗੇ ਆ, ਵੀ ਮੇਰਾ ਬਚਾਅ ਕੀਤਾ ਜਾਵੇ, ਇਹ ਨਹੀਂ ਤਾਂ ਮੈਨੂੰ ਅੰਦਰੋਂ ਆ ਕੇ ਜਾਨੋਂ ਮਾਰ ਦੇਣਗੇ।
ਪ੍ਰੀਤ ਨਾਥ।
ਪ੍ਰਸ਼ਾਸਨ ਅੱਗੇ ਬੇਨਤੀ ਹੈ, ਮੇਰੀ ਜਾਨ ਬਚਾ ਲਓ।
ਛਾਬੜਾ ਜੀ।
ਇਹ ਕਿਹੜੀ ਜਗ੍ਹਾ ਭਾਜੀ?
ਅਸੀਂ ਨਿਊ ਸ਼ਿਵਾਜੀ ਨਗਰ ਰਹਿੰਦੇ ਜੀ।
ਨਹੀਂ, ਹੁਣ ਇਹ ਕਿਹੜੀ ਜਗ੍ਹਾ ਹੈ?
ਇਹ ਜੀਐਸ ਕਲੋਨੀ ਹੈਗੀ ਹੈ ਜੀ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਆਪਣੇ ਆਂਸਰ ਦੇ ਕੋਲੇ ਹੀ ਪੈਂਦੀ ਹੈ, ਨੀਅਰ ਆਂਸਰ ਕੋਲੇ।
ਤੇ ਭਾਜੀ, ਮਾਮਲਾ ਕੀ ਜਿਹੜਾ ਅੱਜ ਇੰਨਾ ਰੌਲਾ ਪੈ ਰਿਹਾ?
ਮਾਮਲਾ ਇਹਨਾਂ ਦੋਨਾਂ ਜੀ ਦਾ ਆਪਸੀ ਮਾਮਲਾ ਜੀ।
ਛਾਬੜਾ ਜੀ, ਅਹ ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ। ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ? ਉਹਨਾਂ ਦਾ ਕਹਿਣਾ ਵੀ ਸਾਡੀ ਪ੍ਰਾਪਰਟੀ ਨੂੰ ਹਥਿਆਉਣ ਵਾਸਤੇ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ।
ਦੇਖੋ ਵੀਰ ਜੀ, ਇਲਜ਼ਾਮ ਜੋ ਮਰਜ਼ੀ ਲਾਈ ਜਾਵੇ, ਸਾਨੂੰ ਪ੍ਰਾਪਰਟੀ ਦੀ ਤਾਂ ਸਾਨੂੰ ਲਾਲਚ ਹੋਵੇ ਜੇ ਕਿਸੇ ਦੀ ਸਾਡੇ ਘਰੇ ਕਮੀ ਹੋਵੇ। ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਝ ਹੈਗਾ, ਅਸੀਂ ਤਾਂ ਆਪਣੇ ਬੱਚੇ ਵਿਹਲੇ ਪਏ ਖਾ ਸਕਦੇ ਹਾਂ। ਨਾਲੇ ਉਹਨੂੰ ਸਾਨੂੰ ਉਹ ਸਾਨੂੰ ਕੀ ਦੇ ਦੂਗਾ? ਅਸੀਂ ਤਾਂ ਕਹਿੰਦੇ ਹਾਂ ਜੀ ਆਪਣੀ ਪ੍ਰਾਪਰਟੀ ਜਿੱਥੇ ਮਰਜ਼ੀ ਗੁਰਦੇ ਦਾਨ ਕਰ, ਜਿਹਨੂੰ ਮਰਜ਼ੀ ਲਿਖਾ ਦੇਣਾ, ਸਾਨੂੰ ਉਹਦੇ 'ਚ ਇੱਕ ਨਿੱਕਾ ਪੈਸਾ ਨਹੀਂ ਚਾਹੀਏ ਚਾਹੀਦਾ। ਨਾ ਹੀ ਸਾਨੂੰ ਇਹਨਾਂ ਕੋਲ ਆਸ ਹੈ, ਨਾ ਹੀ ਅਸੀਂ ਮੰਗਣਾ। ਅਸੀਂ ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ, ਅਸੀਂ ਕੀ ਲੈਣਾ? ਅਸੀਂ ਤਾਂ ਸਗੋਂ ਸਾਡੇ 'ਚ ਇਹ ਮਨ ਮਹਿਸੂਸ ਹੋ ਰਿਹਾ ਅਸੀਂ ਕੰਜਰਾ ਘਰੇ ਗੰਦੇ ਘਰੇ ਫਸ ਗਏ।
ਇਹ ਜਿਹੜਾ ਬੰਦਾ ਹੈ ਨਾ, ਇਹ ਬੰਦਾ ਇਹ- ਇਹਨੇ ਆਪ ਜਨਾਨੀ ਪਤਾ ਕੀ ਰੱਖੇ, ਕੀ ਕੀਤਾ ਨਾ ਕੀ ਨਹੀਂ ਕੀਤਾ। ਅੱਜ ਸਾਨੂੰ ਅੱਜ ਪਤਾ ਲੱਗਦਾ ਪਿਆ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਇਹ ਇੰਨਾ ਗੰਦਾ ਬੰਦਾ, ਅਸੀਂ ਰਿਸ਼ਤਾ ਹੀ ਨਹੀਂ ਸੀ ਕਦੀ ਕਰਨਾ। ਅਸੀਂ ਤਾਂ ਖੁਦ ਇੱਕ ਸ਼ਰੀਫ ਬੰਦੇ ਆ, ਇਹਨਾਂ ਘਰੇ ਫਸ ਗਏ। ਇਸ ਇਸ ਗੰਦੇ ਨੇ ਪਹਿਲਾਂ ਜਨਾਨੀ ਦੀ ਪਹਿਲਾਂ ਵੀ ਗੱਡੀ ਕੇ ਸੁਣਿਆ ਚੋਰੀ ਕਰਕੇ ਵੇਚੀ ਹੈ, ਹੋਰ ਵੀ ਕਈ ਜਗ੍ਹਾ ਚੱਕਰ ਚੱਲਦਾ ਪਿਆ। ਸਾਨੂੰ ਤਾਂ ਪਤਾ ਹੀ ਹੋਣ ਲੱਗਾ। ਸਾਡੇ ਨਾਲ ਨੇ ਬੜੀ ਜ਼ਬਰਦਸਤੀ ਕਾਹਲੀ ਕਾਹਲੀ ਕੀਤੀ। ਸਾਡੀ ਕੁੜੀ ਨੂੰ ਕਹਿੰਦਾ ਬਾਈ ਮਸਾਲ ਲੱਗਣਾ ਦਾਦਾ, ਸ਼ਾਦੀ ਕਰ ਲਓ। ਦਸਾਂ ਦਿਨਾਂ ਵਿੱਚ ਕਰਤਾ ਇਹਨਾਂ ਨੇ। ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ, ਸਾਰਾ ਰੁਪਈਆ ਅਸੀਂ ਲਾਇਆ। ਇਹਨਾਂ ਦੇ ਰਿਸ਼ਤੇਦਾਰ, ਸਾਰੀ ਬਰਾਦਰੀ ਨੂੰ ਪਤਾ ਇਹਨਾਂ ਨੇ ਕੀ ਕੀਤਾ। ਇਸ ਬੰਦੇ ਨੇ ਮੁੰਡੇ ਦੇ ਸਗਨ ਵਿੱਚ ਇੱਕ ਮਾੜਾ ਦਾ ਮਾੜਾ ਗਰੀਬ ਬੰਦੇ ਦੇ ਸਗਨ ਪਾਉਂਦਾ, ਸਗਨ ਜੋਗਾ ਇੱਕ ਰੁਪਈਆ ਦਿੱਤਾ ਗਿਆ ਇਹਨਾਂ ਕੋਲੋਂ। ਅਸੀਂ ਕੀ, ਇਹ ਸਾਨੂੰ ਕੀ ਦੇ ਦੂਗਾ ਜਾਇਦਾਦ?
ਯਾਨੀ ਕਿ ਪ੍ਰਾਪਰਟੀ ਵਿਵਾਦ ਨਾਲ ਤੁਹਾਡਾ
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ, ਨਾ ਹੀ ਪ੍ਰਮਾਤਮਾ ਸਾਨੂੰ ਇਹਨਾਂ ਦੀ ਪ੍ਰਾਪਰਟੀ ਲਈ ਵੇਖਣ ਦੇਵੇ। ਅਸੀਂ ਕਹਿੰਦੇ ਦੋਨੇ ਜੀ ਘਰੇ ਸੰਤੁਸ਼ਟ ਰਹਿਣ, ਆਪਣੇ ਬੱਚਿਆਂ ਨੂੰ ਵਾਪਸ ਸਹੀ ਰਹਿਣ, ਆਪਣੇ ਬੱਚਿਆਂ ਨੂੰ ਸੇਧ ਦੇਣ।
ਠੀਕ ਹੈ।
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ।